ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 100 ਸਾਲਾਂ ਸਾਖੀ ਪੁਸਤਕ ਬਾਰੇ, ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਬਾਣੀ ਦੇ ਰਾਹੀਂ ਬਹੁਤ ਸਾਰੀਆਂ ਭਵਿੱਖਬਾਣੀਆਂ ਦਰਜ ਕੀਤੀਆਂ ਹਨ। ਇਸ 100 ਸਾਲਾਂ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ 300 ਸਾਲ ਪਹਿਲਾਂ ਬਹੁਤ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਹਨ, ਜੋ ਕਿ ਅਜੋਕੇ ਸਮੇਂ ਵਿੱਚ ਸੱਚ ਵੀ ਹੋ ਰਹੀਆਂ ਹਨ। ਤਬੇ ਰੂਸ ਚੀਨ ਹਿੰਦ ਮੇ ਚੜ੍ਹ ਆਵੇ, ਘੋਰ ਯੁੱਧ ਮਚਕਰ 70 ਕਰੋੜ ਸੇ 17 ਕਰੋੜ ਬਚ ਜਾਵੇ, ਦਿੱਲੀ ਤਖਤ ਪਏ ਬਹਿ ਜਾਵੇ ਗੁਰੂ ਕੀ ਫੌਜ। ਇਹ ਸਤਰਾਂ ਗੁਰੂ ਸਾਹਿਬ ਦੀ ਕੀਤੀ ਭਵਿੱਖਬਾਣੀ ਵਿੱਚ ਦਰਜ ਹਨ। ਕੁਝ ਕੁ ਸਮਾਂ ਪਹਿਲਾਂ ਰੂਸ ਅਤੇ ਚੀਨ ਦੀ ਭਾਰਤ ਤੇ ਹਮਲੇ ਦੀ ਗੱਲ ਨਾ ਹੋਣੀ ਜਿਹੀ ਲੱਗਦੀ ਸੀ। ਪਿਛਲੇ 2-3 ਮਹੀਨਿਆਂ ਤੋਂ ਵਾਪਰੀਆਂ ਘਟਨਾਵਾਂ ਕਰਕੇ ਇਹ ਗੱਲ ਹੁਣ ਸੱਚ ਸਾਬਤ ਹੁੰਦੀ ਜਾਪਦੀ ਹੈ। ਆਖਿਰ ਕੀ ਹੈ ਖਾਲਸਾ ਰਾਜ ਲਈ ਗੁਰੂ ਸਾਹਿਬ ਦੀਆਂ ਭਵਿੱਖਬਾਣੀਆਂ? ਕਿੰਨਾਂ ਕਾਰਨਾਂ ਕਰਕੇ ਰੂਸ ਅਤੇ ਚੀਨ ਭਾਰਤ ਤੇ ਹਮਲਾ ਕਰ ਸਕਦੇ ਹਨ? ਅਤੇ ਦੋਸਤੋ, ਇਸ ਤੋਂ ਪਹਿਲਾਂ ਗੁਰੂ ਸਾਹਿਬ ਦੀਆਂ ਕਿਹੜੀਆਂ-ਕਿਹੜੀਆਂ ਭਵਿੱਖਬਾਣੀਆਂ ਸੱਚ ਸਾਬਤ ਹੋਈਆਂ ਹਨ, ਜਾਣਦੇ ਹਾਂ ਸਭ ਕੁਝ ਇਸ ਵੀਡੀਓ ਵਿੱਚ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਹਕੀਕਤ ਵਿੱਚ ਜੋ ਘਟਨਾਵਾਂ ਵਾਪਰ ਚੁੱਕੀਆਂ ਹਨ। ਜਦੋਂ ਸਿੱਖ ਗੁਰੂ ਗੋਬਿੰਦ ਸਿੰਘ ਜੀ ਨੂੰ ਸਵਾਲ ਕਰਦੇ ਹਨ ਕਿ ਔਰੰਗਜ਼ੇਬ ਦਾ ਰਾਜ ਬਹੁਤ ਸ਼ਕਤੀਸ਼ਾਲੀ ਹੈ, ਗੁਰੂ ਜੀ ਉਹ ਸਮਾਂ ਕਦੋਂ ਆਵੇਗਾ ਜਦ ਹਿੰਦੁਸਤਾਨ ਦੀ ਧਰਤੀ ਨੂੰ ਇਸ ਜਾਬਰ ਦੇ ਜ਼ੁਲਮਾਂ ਤੋਂ ਛੁਟਕਾਰਾ ਮਿਲੇਗਾ? ਤਾਂ ਗੁਰੂ ਸਾਹਿਬ ਦੱਸਦੇ ਹਨ ਕਿ ਕਾਬਲ ਤੋਂ ਇੱਕ ਅਬਦਾਲੀ ਆਵੇਗਾ ਤੇ ਦਿੱਲੀ ਦਾ ਸਾਰਾ ਰਾਜ ਮਿੱਟੀ ਵਿੱਚ ਮਿਲਾ ਦੇਵੇਗਾ, ਤੇ ਫਿਰ ਜਦੋਂ ਅਬਦਾਲੀ ਦਾ ਟਾਕਰਾ ਖਾਲਸੇ ਨਾਲ ਹੋਵੇਗਾ ਤੇ ਸਿੱਖਾਂ ਨਾਲ ਪਾਇਆ ਵੈਰ ਉਸ ਦੇ ਪਤਨ ਦਾ ਕਾਰਨ ਬਣੇਗਾ ਅਤੇ ਪਹਿਲੀ ਵਾਰ ਖਾਲਸੇ ਦਾ ਰਾਜ ਕਾਇਮ ਹੋਵੇਗਾ। ਫਿਰ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਫਿਰ ਦੂਰ ਸਮੁੰਦਰੋਂ ਪਾਰ ਤੋਂ ਫਰੰਗੀ ਆਉਣਗੇ ਤੇ ਛਲ ਕਪਟ ਦੀਆਂ ਚਾਲਾਂ ਖੇਡ ਕੇ ਖਾਲਸੇ ਤੋਂ ਉਸ ਦਾ ਰਾਜ ਖੋਹ ਲੈਣਗੇ। ਅਤੇ ਦੋਸਤੋ, ਹੋਇਆ ਵੀ ਇਦਾਂ ਹੀ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਥਾਣੇ ਵਿੱਚ ਬੁਲਾ ਕੇ ਸਨੋ ਪੋਇਜ਼ਨ ਪਾ ਕੇ ਕਤਲ ਕੀਤਾ ਗਿਆ ਸੀ ਤੇ ਫਿਰ ਫਰੰਗੀਆਂ ਨੇ ਆਪਣਾ ਰਾਜ ਕਾਇਮ ਕੀਤਾ। ਇਹਨਾਂ ਗੋਰਿਆਂ ਦਾ ਰਾਜ ਖਤਮ ਹੋਣ ਬਾਰੇ ਗੁਰੂ ਸਾਹਿਬ ਨੇ ਭਵਿੱਖਬਾਣੀ ਕੀਤੀ ਸੀ ਕਿ 2 ਸਦੀਆਂ ਤੱਕ ਰਾਜ ਕਾਇਮ ਕਰਨ ਤੋਂ ਬਾਅਦ ਇਹਨਾਂ ਨੂੰ ਭਾਰਤ ਦੀ ਧਰਤੀ ਛੱਡ ਕੇ ਜਾਣਾ ਪਵੇਗਾ। ਇਹਨਾਂ ਤੋਂ ਬਾਅਦ ਭਾਰਤ ਤੋਂ ਕੱਟ ਕੇ ਇੱਕ ਨਵਾਂ ਦੇਸ਼ ਪਾਕ ਨਾਮ ਦਾ ਆਵੇਗਾ। ਪੁਰਾਣੇ ਬਜ਼ੁਰਗ ਦੱਸਦੇ ਹਨ ਕਿ ਜਦ ਉਹਨਾਂ ਨੂੰ ਆਪਣੇ ਰਾਜ ਦੇ ਅੰਤ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਪੰਜਾਬ ਚੋਂ ਇਸ ਗ੍ਰੰਥਾਂ ਦੀਆਂ ਪੋਥੀਆਂ ਨੂੰ ਇਕੱਠਾ ਕਰਾ ਕੇ ਉਹਨਾਂ ਨੂੰ ਅੱਗ ਦੇ ਹਵਾਲੇ ਕਰਾ ਦਿੱਤਾ। ਇਸ ਦਾ ਕਾਰਨ ਇਹ ਸੀ ਕਿ ਸਿੱਖ ਇਹਨਾਂ ਪੋਥੀਆਂ ਨੂੰ ਪੜ੍ਹ ਕੇ ਜਾਗਰੂਕ ਨਾ ਹੋ ਸਕਣ ਤੇ ਉਹਨਾਂ ਦੇ ਰਾਜ ਨੂੰ ਖਤਮ ਕਰਨ ਲਈ ਉੱਠਦੀ ਆਵਾਜ਼ ਨੂੰ ਦਬਾਇਆ ਜਾ ਸਕੇ, ਪਰ ਗੁਰੂ ਜੀ ਦੇ ਹੋਏ ਬਚਨਾਂ ਨੂੰ ਕੌਣ ਟਾਲ ਸਕਦਾ ਸੀ। ਲਗਭਗ 200 ਸਾਲ ਤੋਂ ਬਾਅਦ ਅੰਗਰੇਜ਼ਾਂ ਨੂੰ ਵੀ ਭਾਰਤ ਛੱਡ ਕੇ ਜਾਣਾ ਪਿਆ ਤੇ ਨਵਾਂ ਦੇਸ਼ ਪਾਕਿਸਤਾਨ ਵੀ ਵਜੂਦ ਵਿੱਚ ਆਇਆ। ਇੰਨਾ ਹੀ ਨਹੀਂ, ਗੁਰੂ ਸਾਹਿਬ ਜੀ ਨੇ ਇੱਕ ਹੋਰ ਭਵਿੱਖਬਾਣੀ ਕੀਤੀ ਸੀ ਕਿ ਇਸ ਵੱਖ ਹੋਏ ਮੁਲਕ ਨਾਲ ਭਾਰਤ ਦੀਆਂ ਕਈ ਜੰਗਾਂ ਹੋਣਗੀਆਂ ਤੇ ਇੱਕ ਨਵਾਂ ਮੁਲਕ ਡਾਕਾ ਬੰਗਾਲ ਹੋਂਦ ਵਿੱਚ ਆਵੇਗਾ। ਇੱਥੇ ਗੁਰੂ ਜੀ ਬੰਗਲਾਦੇਸ਼ ਬਣਨ ਦੀ ਗੱਲ ਕਰ ਰਹੇ ਹਨ। ਇਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਹਰਿਮੰਦਰ ਸਾਹਿਬ ਤੇ ਹੋਏ ਹਮਲੇ ਬਾਰੇ ਵੀ ਭਵਿੱਖਬਾਣੀ ਕੀਤੀ ਸੀ, ਜੋ ਕਿ ਸੱਚ ਸਾਬਤ ਵੀ ਹੋਈ। ਰਾਜ ਚਲਸੀ ਰੰਡੀ ਕਾ ਚੜ੍ਹੇ ਹਰਮੰਦਰ ਮੇ ਆਣ, ਖੁਰ ਭਿੱਜੇ ਘੋੜੇ ਕਾ ਹਰਮੰਦਰ ਮੇ ਆਣ, ਡਟ ਜਾਵੇਗਾ ਖਾਲਸਾ ਘੋਰ ਵਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਵਿਪਤ ਮੇ ਆਣ, ਤਬੇ ਮਾਝਾ ਮਾਲਵਾ ਦੁਆਬਾ ਦੁਖੀ ਹੋਏ ਸਭ ਗ੍ਰਾਮ। ਭਾਵ ਕਿ ਭਾਰਤ ਵਿੱਚ ਜਦ ਰੰਡੀ ਦਾ ਰਾਜ ਹੋਵੇਗਾ। ਇੱਥੇ ਰੰਡੀ ਉਸ ਸਮੇਂ ਦੀ ਵਿਧਵਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਸੰਬੋਧਿਤ ਕੀਤਾ ਗਿਆ ਹੈ। ਇਸ ਤੋਂ ਭਾਵ ਅੱਗੇ ਗੁਰੂ ਸਾਹਿਬ ਨੇ ਫਰਮਾਇਆ ਹੈ ਕਿ ਰੰਡੀ ਦੇ ਰਾਜ ਵਿੱਚ ਫੌਜਾਂ ਹਰਿਮੰਦਰ ਸਾਹਿਬ ਤੇ ਚੜ੍ਹ ਕੇ ਆਉਣਗੀਆਂ ਤੇ ਇੰਨਾ ਖੂਨ ਵਗੇਗਾ ਕਿ ਘੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਵੇਗਾ। ਖਾਲਸਾ ਇਸ ਦਾ ਡਟ ਕੇ ਮੁਕਾਬਲਾ ਕਰੇਗਾ। ਸਿੱਖ ਮਿਲ ਕੇ ਇਸ ਬਿਪਤਾ ਦਾ ਮੁਕਾਬਲਾ ਕਰੇਗਾ ਕਿ ਮਾਝਾ ਮਾਲਵਾ ਦੁਆਬਾ ਜਾਣੀ ਕਿ ਅਜੋਕੇ ਪੰਜਾਬ ਇਸ ਘਟਨਾ ਤੋਂ ਬਹੁਤ ਦੁਖੀ ਹੋਵੇਗਾ। 84 ਦਾ ਦੁੱਖ ਜੋ ਪੰਜਾਬ ਨੇ ਝੱਲਿਆ, ਗੁਰੂ ਸਾਹਿਬ ਜੀ ਇਹਨਾਂ ਤੁਕਾਂ ਵਿੱਚ ਬਿਆਨ ਕਰ ਰਹੇ ਹਨ। ਇੱਥੇ ਸੰਤ ਜਰਨੈਲ ਸਿੰਘ ਜੀ ਦਾ ਵੀ ਜ਼ਿਕਰ ਕੀਤਾ ਗਿਆ ਹੈ ਕਿ ਤਬ ਸਿੱਖ ਇੱਕ ਪ੍ਰਗਟ ਹੋਵੇਗਾ, ਕਿਲਾ ਬਣਾਵੇ ਹਰਮੰਦਰ ਮੇ ਆਣ। ਮਤਲਬ ਕਿ ਇਸ ਫੌਜਾਂ ਦਾ ਟਾਕਰਾ ਕਰਨ ਲਈ ਇੱਕ ਖਾਲਸਾ ਪ੍ਰਗਟ ਹੋਵੇਗਾ, ਜੋ ਹਰਿਮੰਦਰ ਸਾਹਿਬ ਨੂੰ ਕਿਲਾ ਬਣਾ ਕੇ ਲੜੇਗਾ ਤੇ ਖਾਲਸਾ ਦੀ ਬਿਪਤਾ ਵਿੱਚ ਉਹਨਾਂ ਦਾ ਸਾਥ ਦੇਵੇਗਾ। ਅਸੀਂ ਹੁਣ ਤੱਕ ਜੋ ਵੀ ਜਾਣਕਾਰੀ ਦਿੱਤੀ ਹੈ, ਉਹ ਵਾਪਰ ਚੁੱਕੀਆਂ ਘਟਨਾਵਾਂ ਹਨ, ਜੋ ਕਿ ਗੁਰੂ ਸਾਹਿਬ ਦੀਆਂ ਭਵਿੱਖਬਾਣੀਆਂ ਸੱਚ ਸਾਬਤ ਹੋਈਆਂ ਹਨ। ਅਗਲੀ ਵੀਡੀਓ ਵਿੱਚ ਅਸੀਂ ਤੁਹਾਨੂੰ 100 ਸਾਖੀ ਵਿੱਚੋਂ ਉਹ ਘਟਨਾਵਾਂ ਬਾਰੇ ਦੱਸਾਂਗੇ ਜੋ ਕਿ ਵਾਪਰਨ ਵਾਲੀਆਂ ਹਨ।